ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਮੀਰੀ ਅਤੇ ਪੀਰੀ ਦਾ ਬਾਣਾ ਧਾਰਨੀ ਕੀਤਾ, ਜਿਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਹਨ, ਆਪ ਜੀ ਜਾਣਦੇ ਹੋ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਹੋ ਚੁੱਕੀ ਹੈ। ਸਤਿਗੁਰੂ ਜੀ ਉਸ ਵੇਲੇ ਜਿੱਥੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੂਹਾਨੀ ਨੂਰ ਨੂੰ ਪੀਰੀ ਦਾ ਬਾਣਾ ਪਾ ਕੇ ਸੰਗਤਾਂ ਨਾਲ ਸਾਂਝਾ ਕਰਦੇ ਨੇ, ਉੱਥੇ ਨਾਲ ਦੇ ਨਾਲ ਮੀਰੀ ਦਾ ਬਾਣਾ ਵੀ ਪਹਿਨਦੇ ਨੇ ਅਤੇ ਰਾਜਸੀ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਕਰਦੇ ਨੇ, ਸਵੈ ਰੱਖਿਆ ਕਰਨ ਦਾ ਉਪਦੇਸ਼ ਦਿੰਦੇ ਨੇ, ਸ਼ਸਤਰ ਧਾਰਨ ਕਰਦੇ ਨੇ ਅਤੇ ਇਹ ਵੀ ਉਪਦੇਸ਼ ਦਿੱਤਾ ਕਿ ਹੁਣ ਜੋ ਗੁਰੂ ਦਾ ਸਿੱਖ ਭੇਟਾ ਲੈ ਕੇ ਆਵੇ, ਉਹ ਮਾਇਆ ਦੀ ਜਗ੍ਹਾ ਤੇ ਵਧੀਆ ਨਸਲ ਦੇ ਘੋੜੇ ਅਤੇ ਗੁਰੂ ਘਰ ਦੇ ਵਿੱਚ ਸ਼ਸਤਰ ਆਦਿਕ ਇਹ ਭੇਟਾਵਾਂ ਜ਼ਰੂਰ ਲੈ ਕੇ ਆਵੇ। ਇਸ ਤਰ੍ਹਾਂ ਇੱਕ ਸਮੇਂ ਜਹਾਂਗੀਰ ਬਾਦਸ਼ਾਹ ਨੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਜਿਨ੍ਹਾਂ ਨੂੰ ਸਤਿਕਾਰ ਦੇ ਨਾਲ ਸਿੱਖ ਸੱਚੇ ਪਾਤਸ਼ਾਹ ਆਖ ਕੇ ਸੱਦਿਆ ਕਰਦੇ ਸਨ, ਬੁਲਾਵਾ ਭੇਜਿਆ ਹੈ। ਜਦੋਂ ਗੁਰੂ ਸਾਹਿਬ ਜੀ ਮਹਾਰਾਜ ਨੇ ਬਾਦਸ਼ਾਹ ਜਹਾਂਗੀਰ ਦੇ ਬੁਲਾਵੇ ਨੂੰ ਕਬੂਲ ਕਰਦਿਆਂ ਹੋਇਆਂ ਦਿੱਲੀ ਜਾਣਾ ਕੀਤਾ, ਤਾਂ ਜਹਾਂਗੀਰ ਨੇ ਬੜੇ ਹੀ ਸਨਮਾਨ ਦੇ ਨਾਲ ਸਿੰਘਾਸਨ ਤੇ ਸਤਿਗੁਰੂ ਜੀ ਨੂੰ ਬਿਠਾਇਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਹਿਰਾਵਾ ਪਹਿਲੇ ਗੁਰੂਆਂ ਦੇ ਨਾਲੋਂ ਵੱਖਰਾ ਵੇਖ ਕੇ ਜਹਾਂਗੀਰ ਇੱਕਦਮ ਚਕਰਿਤ ਹੋ ਗਿਆ। ਸੋਚਦਾ ਹੈ ਕਿ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਤੇ ਅੱਗੇ ਗੁਰੂਆਂ ਨੇ ਫਕੀਰੀ ਬਾਣਾ ਧਾਰਿਆ ਸੀ, ਪਰ ਇਹਨਾਂ ਨੇ ਇਹ ਬਾਣਾ ਮੀਰੀ ਦਾ ਵੀ ਪਾਇਆ ਹੈ, ਭਾਵ ਕਿ ਤਲਵਾਰ ਆਦਿਕ ਹੋਰ ਸ਼ਸਤਰ ਵੀ ਨਾਲ ਰੱਖਦੇ ਨੇ। ਇਹ ਬਾਣਾ ਹੀ ਬਦਲਿਆ ਹੈ ਕਿ ਇਹਨਾਂ ਦੇ ਅੰਦਰੂਨੀ ਵਿਚਾਰ ਵੀ ਉਹਨਾਂ ਗੁਰੂਆਂ ਦੇ ਨਾਲੋਂ ਵੱਖਰੇ ਹਨ। ਇਸ ਗੱਲ ਦੀ ਪਰਖ ਕਰਨ ਵਾਸਤੇ ਜਹਾਂਗੀਰ ਬਾਦਸ਼ਾਹ ਨੇ ਆਖਿਆ, ਸੁਨੋ ਪੀਰ ਜੀ, ਜਗ ਮਤ ਦੋਏ, ਹਿੰਦੂ ਤੁਰਕ ਮਹਿ ਨਰ ਸਭ ਕੋਏ। ਕੌਣ ਦੋਨ ਮਹਿ ਆਛੋ ਹੈ, ਜਗ ਬੰਧਨ ਤੇ ਕੋ ਛੁਟ ਰਹੈ। ਆਖਣ ਲੱਗਾ ਕਿ ਸਤਿਗੁਰੂ ਜੀ, ਹਿੰਦੂ ਅਤੇ ਮੁਸਲਮਾਨ ਦੇ ਵਿੱਚੋਂ ਚੰਗਾ ਕੌਣ ਹੈ, ਕੌਣ ਬੰਧਨਾਂ ਤੋਂ ਛੁੱਟੇਗਾ? ਸਤਿਗੁਰੂ ਜੀ ਨੇ ਉੱਤਰ ਦਿੱਤਾ, ਸ੍ਰੀ ਹਰਗੋਬਿੰਦ ਸੁਨਤ ਬਖਾਨਾ, ਸਿਰਜਣਹਾਰ ਏਕ ਹਮ ਜਾਨਾ। ਇਕ ਸਮ ਪੰਚਹੁ ਤਤ ਤੇ ਬਨੇ, ਇੰਦਰੀय ਦੇਹ ਏਕ ਸਮ ਸਨੇ। ਕਰਨਹਾਰ ਕੋ ਸਿਮਰਹਿ ਜੋਏ, ਸਭ ਤੇ ਦੀਰਘ ਜਾਨੋ ਸੋਏ। ਸਤਿਗੁਰੂ ਜੀ ਨੇ ਇਹ ਉੱਤਰ ਦਿੱਤਾ ਕਿ ਅਸੀਂ ਤੇ ਇੱਕ ਪੈਦਾ ਕਰਨ ਵਾਲੇ ਨੂੰ ਹੀ ਵੱਡਾ ਜਾਣਦੇ ਹਾਂ। ਬਾਕੀ ਸਾਰੇ ਇੱਕੋ ਜਿਹੇ ਤੱਤ, ਇੱਕੋ ਜਿਹੀਆਂ ਇੰਦਰੀਆਂ ਦੇ ਕੇ ਪਰਮੇਸ਼ਰ ਨੇ ਪੈਦਾ ਕੀਤੇ ਨੇ। ਇਸ ਕਰਕੇ ਜੋ ਉਸ ਪੈਦਾ ਕਰਨ ਵਾਲੇ ਨੂੰ ਸਿਮਰਦਾ ਹੈ, ਉਹ ਸਭ ਤੋਂ ਵੱਡਾ ਹੈ। ਜਿਸ ਵੇਲੇ ਇਹ ਉੱਤਰ ਜਹਾਂਗੀਰ ਨੇ ਸੁਣਿਆ, ਉਸ ਦੀ ਤਸੱਲੀ ਹੋ ਗਈ ਕਿ ਬਾਹਰਲਾ ਬਾਣਾ ਜੋ ਹੈ ਉਹ ਮੀਰੀ ਦਾ ਪਾਇਆ ਹੈ, ਪੀਰੀ ਦਾ ਪਾਇਆ ਹੈ, ਪਰ ਅੰਦਰੂਨੀ ਉਪਦੇਸ਼ ਗੁਣ ਜੋ ਹਨ ਉਹ ਪਹਿਲੇ ਗੁਰੂਆਂ ਵਾਲੇ ਹੀ ਹਨ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੀ ਜਦੋਂ ਹਾਜੀਆਂ ਨੇ ਮੱਕੇ ਦੇ ਵਿੱਚ ਪੁੱਛਿਆ ਸੀ ਕਿ ਸਤਿਗੁਰੂ ਜੀ, ਹਿੰਦੂ ਵੱਡਾ ਹੈ ਜਾਂ ਮੁਸਲਮਾਨ? ਭਾਈ ਗੁਰਦਾਸ ਜੀ ਲਿਖਦੇ ਨੇ, ਪੁੱਛਣ ਗੱਲ ਇਮਾਨ ਦੀ, ਕਾਜੀ ਮੁੱਲਾਂ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੇ ਕੁਦਰਤ ਕੋਈ। ਪੁੱਛਣ ਖੋਲ੍ਹ ਕਿਤਾਬ ਨੂੰ, ਵੱਡਾ ਹਿੰਦੂ ਕੇ ਮੁਸਲਮਾਨੋਈ, ਬਾਬਾ ਆਖੇ ਹਾਜੀਆਂ, ਸ਼ੁਭ ਅਮਲਾਂ ਬਾਝੋਂ ਦੋਨੇ ਰੋਈ। ਸਤਿਗੁਰੂ ਜੀ ਆਖਦੇ ਨੇ, ਜਦੋਂ ਉਹਨਾਂ ਕਾਜ਼ੀਆਂ ਨੇ ਪੁੱਛਿਆ ਕਿ ਕਿਤਾਬ ਖੋਲ੍ਹ ਕੇ ਦੱਸੋ, ਹਿੰਦੂ ਵੱਡਾ ਹੈ ਜਾਂ ਮੁਸਲਮਾਨ, ਤਾਂ ਗੁਰੂ ਸਾਹਿਬ ਜੀ ਆਖਦੇ ਕਿ ਤੁਸੀਂ ਪੁੱਛਦੇ ਜੇ ਕਿ ਵੱਡਾ ਕੌਣ ਹੈ, ਅਸੀਂ ਤੁਹਾਨੂੰ ਦੱਸਦੇ ਕਿ ਜੇ ਕੋਈ ਸ਼ੁਭ ਅਮਲ, ਚੰਗੇ ਕਰਮ ਨਹੀਂ ਕਮਾਉਂਦਾ, ਦੋਨਾਂ ਨੂੰ ਹੀ ਰੋਣਾ ਪਵੇਗਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਬਚਨ ਉਸ ਜਹਾਂਗੀਰ ਬਾਦਸ਼ਾਹ ਨੂੰ ਦੱਸੇ, ਉਸ ਨੇ ਇਸ ਗੱਲ ਦਾ ਯਕੀਨ ਕਰ ਲਿਆ ਕਿ ਇਹਨਾਂ ਨੇ ਬਾਹਰੋਂ ਭਾਵੇਂ ਮੀਰੀ ਧਾਰਨ ਕੀਤੀ ਹੋਈ ਹੈ, ਤਲਵਾਰ ਆਦਿਕ ਬਾਹਰਲਾ ਲਿਬਾਸ ਪਹਿਲੇ ਗੁਰੂਆਂ ਦੇ ਨਾਲੋਂ ਵੱਖਰਾ ਹੈ, ਪਰ ਅੰਦਰ ਉਪਦੇਸ਼ ਜੋ ਹੈ, ਜੋਤ ਜੋ ਹੈ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੀ ਹੈ। ਇਸ ਕਰਕੇ ਜਹਾਂਗੀਰ ਦੇ ਮਨ ਦੇ ਵਿੱਚ ਪ੍ਰੇਮ ਵਧ ਗਿਆ। ਹੁਣ ਜਹਾਂਗੀਰ ਨੇ ਬੇਨਤੀ ਕੀਤੀ, ਗੁਰੂ ਜੀ, ਕੁਝ ਸਮਾਂ ਇੱਥੇ ਦਿੱਲੀ ਦੇ ਵਿੱਚ ਸਾਡੇ ਕੋਲ ਰਹਿਣਾ ਕਰੋ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜਹਾਂਗੀਰ ਦੇ ਕੋਲ ਉਸ ਵੇਲੇ ਰਹਿਣ ਦਾ ਪ੍ਰਸਤਾਵ ਕਬੂਲ ਕਰਦੇ ਨੇ। ਦਿੱਲੀ ਦੀਆਂ ਸੰਗਤਾਂ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ। ਸੱਚੇ ਪਾਤਸ਼ਾਹ ਜੀ ਗੁਰੂ ਸਾਹਿਬ ਜੀ ਨੂੰ ਆਖਦੀਆਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰਿਆਂ ਨੂੰ ਨਿਹਾਲ ਕਰਦੇ। ਤਾਂ ਸਾਧ ਸੰਗਤ ਜੀਓ, ਜਹਾਂਗੀਰ ਬਾਦਸ਼ਾਹ ਨੇ ਵੇਖਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ਸਤਰ ਵਿੱਦਿਆ ਦੇ ਵਿੱਚ ਬਹੁਤ ਨਿਪੁੰਨ ਹਨ। ਸਤਿਗੁਰੂ ਜੀ ਦਾ ਸਰੀਰ ਬੜਾ ਤਕੜਾ, ਬਲਵਾਨ, ਬੜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਵਾਨ ਸਨ, ਜਿਨ੍ਹਾਂ ਦਾ ਬਲ ਜੋ ਹੈ ਉਹ ਕੋਈ ਹੋਰ ਸੂਰਮਾ ਗੁਰੂ ਸਾਹਿਬ ਜੀ ਦਾ ਮੁਕਾਬਲਾ ਨਹੀਂ ਸੀ ਕਰ ਸਕਦਾ, ਇੰਨਾ ਜ਼ਿਆਦਾ ਸੀ।
ਤਾਂ ਸਾਧ ਸੰਗਤ ਜੀ, ਜਹਾਂਗੀਰ ਨੇ ਬੇਨਤੀ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ, ਆਖਣ ਲੱਗਾ ਕਿ ਜੰਗਲ ਦੇ ਵਿੱਚ ਇੱਕ ਬੜਾ ਭਾਰੀ ਸ਼ੇਰ ਹੈ, ਉਸ ਦਾ ਸ਼ਿਕਾਰ ਕੋਈ ਨਹੀਂ ਕਰ ਸਕਦਾ। ਉਹ ਸ਼ੇਰ ਬੜਾ ਹੀ ਖੂੰਖਾਰ ਅਤੇ ਬੜਾ ਹੀ ਵੱਡਾ ਸ਼ੇਰ ਹੈ। ਤਾਂ ਹਜ਼ੂਰ ਨੇ ਆਖਿਆ ਕਿ ਚਲੋ ਭਾਈ, ਉਸ ਸ਼ੇਰ ਦੀ ਵੀ ਖਬਰ ਲੈਂਦੇ ਹਾਂ ਕਿ ਉਹ ਸ਼ੇਰ ਐਸਾ ਕਿਹੜਾ ਹੈ। ਤਾਂ ਸਤਿਗੁਰੂ ਜੀ ਘਟ ਘਟ ਕੇ ਅੰਤਰ ਕੀ ਜਾਣਤ ਹਨ। ਖੋਜਨ ਕਰਿਓ ਸੋ ਕਾਠਨ ਜਬੈ, ਭਬਕਤ ਨਿਕਸਿਓ ਕੇਹਰ ਤਬੈ। ਹੇਰਤ ਸੂਰਾ ਕਿਤਕ ਪਲਾਏ, ਕੋ ਸੁਨ ਸ਼ਬਦ ਨਿਕਟ ਨਹਿ ਆਏ। ਜਦੋਂ ਜੰਗਲ ਦੇ ਵਿੱਚ ਸ਼ੇਰ ਨੂੰ ਲੱਗੇ ਲੱਭਣ, ਸ਼ੇਰ ਨੇ ਐਸੀ ਭਬਕ ਮਾਰੀ ਕਿ ਹੋਰ ਜੋ ਵੀ ਆਏ ਸਨ ਉਹ ਭਬਕ ਸੁਣ ਕੇ ਹੀ ਡਰ ਗਏ ਨੇ, ਕੋਈ ਨੇੜੇ ਨਹੀਂ ਜਾਣਾ ਚਾਹੁੰਦਾ। ਗੁਰੂ ਸਾਹਿਬ ਜੀ ਮਹਾਰਾਜ ਉਸੇ ਵੇਲੇ ਸ਼ੇਰ ਨੂੰ ਲੱਭਣ ਵਾਸਤੇ ਚੱਲ ਪਏ। ਜਿਸ ਵੇਲੇ ਸ਼ੇਰ ਜੰਗਲ ਦੇ ਵਿੱਚ ਮਿਲਿਆ, ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸ਼ੇਰ ਨੂੰ ਵੰਗਾਰਿਆ। ਸ਼ੇਰ ਭਬਕ ਮਾਰ ਕੇ ਬਾਹਰ ਨਿਕਲਿਆ। ਜਦੋਂ ਸ਼ੇਰ ਬਾਹਰ ਨਿਕਲਿਆ, ਵੱਡੇ ਵੱਡੇ ਸੂਰਮੇ ਉਸ ਦੀ ਭਿਆਨਕ ਭਬਕ ਸੁਣ ਕੇ ਹੀ, ਸ਼ਕਲ ਵੇਖ ਕੇ ਹੀ ਨੱਠ ਗਏ ਨੇ, ਕੋਈ ਵੀ ਨੇੜੇ ਨਹੀਂ ਆ ਰਿਹਾ। ਘੋੜਿਆਂ ਦਾ ਵੀ ਦੱਸਦੇ ਹਨ ਪਿਸ਼ਾਬ ਨਿਕਲ ਗਿਆ। ਜਹਾਂਗੀਰ ਦਾ ਹਾਥੀ ਵੀ ਉਸ ਸ਼ੇਰ ਨੂੰ ਵੇਖ ਕੇ ਡਰਦਾ ਮਾਰਾ ਭੱਜ ਗਿਆ। ਉਸ ਵੇਲੇ ਪੁਕਾਰ ਕੇ ਗੁਰੂ ਸਾਹਿਬ ਜੀ ਨੂੰ ਆਖਿਆ ਕਿ ਆਪ ਹੀ ਬਹਾਦਰੀ ਕਰਕੇ ਇਸ ਨੂੰ ਮਾਰੋ। ਸ੍ਰੀ ਸਤਿਗੁਰ ਘੋਰਾ ਤਬ ਸ਼ੋਰਾ, ਖੜਗ ਸਿਪਰ ਗਹਿ ਗੇ ਤਿਸ ਓਰਾ। ਨਿਕਟ ਹੋਏ ਕਰ ਸ਼ੇਰ ਪ੍ਰਚਾਰਿਓ, ਨਿਕਸ ਬਹਿਰ ਅਬ ਕੋਇਓ ਬਲ ਹਾਰਿਓ। ਤਾਂ ਸਨਮੁਖ ਦ੍ਰਿਸ਼ਟ ਭਈ ਜਬ ਦਊ, ਨਿਕਸਿਓ ਗਰਜਤ ਕੇਹਰ ਸੋਊ। ਹੁਣ ਸ਼ੇਰ ਜੋ ਹੈ ਉਹ ਮੈਦਾਨ ਦੇ ਵਿੱਚ ਉਤਰਿਆ ਹੈ, ਬਾਕੀ ਸੂਰਮੇ ਨੱਠ ਚੁੱਕੇ ਨੇ। ਪੂਛ ਫੇਰਦਾ ਹੋਇਆ ਭਿਆਨਕ ਦੰਦਾਂ ਵਾਲਾ ਸ਼ੇਰ ਗਰਜਦਾ ਹੋਇਆ ਆਇਆ ਤਾਂ ਵੇਖ ਕੇ ਸਾਰੇ ਹੈਰਾਨ ਹੋ ਰਹੇ ਨੇ। ਆਖਦੇ ਨੇ ਕਿ ਇਸ ਸ਼ੇਰ ਦੇ ਅੱਗੇ ਹੁਣ ਗੁਰੂ ਜੀ ਵੀ ਨਹੀਂ ਬਚ ਸਕਣਗੇ, ਇਹ ਸ਼ੇਰ ਬੜਾ ਭਿਆਨਕ ਤੇ ਬਲਵਾਨ ਹੈ। ਜਿਸ ਵੇਲੇ ਉਹ ਸ਼ੇਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੇੜੇ ਆ ਪਹੁੰਚਿਆ, ਸ਼ੇਰ ਬੜੇ ਹੀ ਜ਼ੋਰ ਦੇ ਨਾਲ ਦੂਰ ਤੋਂ ਭੱਜ ਕੇ ਆਇਆ ਕਿ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਇੰਨੀ ਤੇਜ਼ ਨਾਲ ਮੈਂ ਟਕਰਾਵਾਂਗਾ, ਵੱਜਾਂਗਾ ਕਿ ਉੱਥੇ ਹੀ ਇਹ ਢਹਿ ਢੇਰੀ ਹੋ ਜਾਣਗੇ। ਸ਼ੇਰ ਦਾ ਸਰੀਰ ਵੀ ਬਹੁਤ ਭਾਰੀ ਸੀ। ਉਸ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਧੀਰਜ ਧਾਰ ਕੇ ਜੋ ਢਾਲ ਵਾਲਾ ਹੱਥ ਸੀ ਉਹ ਅੱਗੇ ਕੀਤਾ, ਜਿਸ ਹੱਥ ਦੇ ਵਿੱਚ ਢਾਲ ਗੁਰੂ ਸਾਹਿਬ ਜੀ ਨੇ ਫੜੀ ਸੀ। ਸਤਿਗੁਰੂ ਜੀ ਦਾ ਸਰੀਰ ਬਹੁਤ ਤਕੜਾ ਸੀ। ਇਹਨੇ ਜ਼ੋਰ ਦੇ ਨਾਲ ਉਸ ਸ਼ੇਰ ਦੇ ਮੂੰਹ ਦੇ ਉੱਤੇ ਉਹ ਹੱਥ ਮਾਰਿਆ ਕਿ ਸ਼ੇਰ ਗੁਰੂ ਸਾਹਿਬ ਜੀ ਨੂੰ ਤੇ ਹਿਲਾ ਨਾ ਸਕਿਆ। ਉਸੇ ਵੇਲੇ ਆਪ ਪੁੱਠਾ ਹੋ ਕੇ ਡਿੱਗ ਪਿਆ। ਗੁਰੂ ਸਾਹਿਬ ਜੀ ਨੇ ਖੱਬੇ ਹੱਥ ਨਾਲ ਉਸ ਸ਼ੇਰ ਦੇ ਮੂੰਹ ਦੇ ਉੱਤੇ ਵਾਰ ਕੀਤਾ ਹੈ ਤੇ ਸੱਜੇ ਹੱਥ ਨਾਲ ਤਲਵਾਰ ਮਾਰ ਕੇ ਉਸ ਸ਼ੇਰ ਦਾ ਪੇਟ ਚਾਕ ਕਰ ਦਿੱਤਾ, ਭਾਵ ਪੇਟ ਨੂੰ ਕੱਟ ਦਿੱਤਾ। ਹੁਣ ਸ਼ੇਰ ਜੋ ਹੈ ਉਹ ਇੱਕ ਵਾਰ ਦੇ ਨਾਲ ਹੀ ਖਤਮ ਹੋ ਗਿਆ। ਉਹ ਗੁਰੂ ਸਾਹਿਬ ਜੀ ਦਾ ਇਹ ਵਾਰ ਝੱਲ ਨਾ ਸਕਿਆ। ਸ਼ੇਰ ਦੇ ਵਿੱਚੋਂ ਜੀਵ ਆਤਮਾ ਬਾਹਰ ਆਈ ਹੈ। ਜਦੋਂ ਸ਼ੇਰ ਦੇ ਵਿੱਚੋਂ ਆਤਮਾ ਨਿਕਲੀ ਹੈ ਤਾਂ ਬੜੇ ਹੈਰਾਨ ਹੋਏ ਸਾਰੇ। ਉੱਪਰ ਆਕਾਸ਼ ਵੱਲ ਵੇਖਦੇ ਨੇ ਕਿ ਸਾਰੇ ਹੀ ਆਕਾਸ਼ ਦੇ ਵਿੱਚ ਲਾਲੀ ਫੈਲ ਗਈ ਹੈ, ਆਕਾਸ਼ ਲਾਲ ਹੀ ਲਾਲ ਦਿਖ ਰਿਹਾ। ਬਾਦਸ਼ਾਹ ਜਹਾਂਗੀਰ ਵੀ ਬੜਾ ਹੈਰਾਨ ਹੋਇਆ ਕਿ ਗੁਰੂ ਜੀ ਨੇ ਸ਼ੇਰ ਨੂੰ ਇਕੱਲਿਆਂ ਹੀ ਖਤਮ ਕਰ ਦਿੱਤਾ ਤੇ ਇਹਦੇ ਵਿੱਚੋਂ ਕੀ ਆਤਮਾ ਨਿਕਲੀ ਹੈ ਜਿਹਦੇ ਨਾਲ ਸਾਰਾ ਅਸਮਾਨ ਹੀ ਲਾਲ ਹੋ ਗਿਆ। ਤਾਂ ਉਸ ਵੇਲੇ ਜਹਾਂਗੀਰ ਨੇ ਪੁੱਛਿਆ ਕਿ ਇਹ ਕੀ ਨਿਕਲਿਆ ਇਸ ਦੇ ਵਿੱਚੋਂ, ਇਹ ਕਿੱਥੇ ਜਾ ਰਿਹਾ? ਤਾਂ ਹਜ਼ੂਰ ਆਖਣ ਲੱਗੇ ਕਿ ਇਹ ਕਾਸਮ ਬੇਗ ਹੈ, ਭਾਵੇਂ ਤੂੰ ਆਪ ਆਵਾਜ਼ ਮਾਰ ਕੇ ਬੁਲਾ ਕੇ ਪੁੱਛ ਲੈ। ਤਾਂ ਉਸ ਸ਼ੇਰ ਦੇ ਵਿੱਚੋਂ ਨਿਕਲੀ ਹੋਈ ਜੀਵ ਆਤਮਾ ਨੂੰ ਆਵਾਜ਼ ਮਾਰੀ ਹੈ। ਬਾਦਸ਼ਾਹ ਜਹਾਂਗੀਰ ਨੇ ਪੁੱਛਿਆ ਕਿ ਤੂੰ ਹੈ ਕੌਣ? ਉਸੇ ਵੇਲੇ ਉਹ ਇੱਕ ਦਰਖਤ ਦੇ ਉੱਤੇ ਜੀਵਾਤਮਾ ਖੜ੍ਹੀ ਹੋ ਗਈ ਹੈ। ਆਖਣ ਲੱਗੀ ਕਿ ਪਹਿਲੇ ਜਨਮ ਦੇ ਵਿੱਚ ਮੈਂ ਮਨੁੱਖ ਸੀ, ਮੈਂ ਆਦਮੀ ਦੇ ਸਰੀਰ ਨੂੰ ਧਾਰ ਕੇ ਇਸ ਸੰਸਾਰ ਦੇ ਵਿੱਚ ਆਇਆ ਅਤੇ ਤੇਰੇ ਨਾਲ ਮੇਰਾ ਰਿਸ਼ਤਾ ਹੈ। ਸ਼ਰੀਕੇ ਦੇ ਵਿੱਚੋਂ ਜੋ ਤੇਰਾ ਪਿਤਾ ਅਕਬਰ ਹੈ, ਮੈਂ ਉਸ ਦਾ ਭਰਾ ਸੀ। ਇੱਕ ਦਿਨ ਮੈਂ ਉਸ ਨੂੰ ਮਿਲਣ ਵਾਸਤੇ ਗਿਆ। ਜਦੋਂ ਅਕਬਰ ਨੂੰ ਮਿਲਣ ਵਾਸਤੇ ਗਿਆ ਤਾਂ ਅਕਬਰ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ 'ਤੇ ਜਾਣ ਵਾਸਤੇ ਤਿਆਰ ਸੀ। ਇਸ ਤਰ੍ਹਾਂ ਉਹਨਾਂ ਨੇ ਮੈਨੂੰ ਆਖਿਆ ਕਿ ਮੈਂ ਗੋਇੰਦਵਾਲ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਵਾਸਤੇ ਜਾ ਰਿਹਾ ਹਾਂ, ਤੂੰ ਵੀ ਚੱਲ, ਤੈਨੂੰ ਵੀ ਦਰਸ਼ਨ ਕਰਾ ਲਿਆਈਏ। ਮੈਂ ਤੇਰੇ। ਉਸ ਵੇਲੇ ਅਕਬਰ ਬਾਦਸ਼ਾਹ ਦੇ ਨਾਲ ਗੋਇੰਦਵਾਲ ਨੂੰ ਚੱਲ ਪਿਆ। ਜਦੋਂ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ 'ਤੇ ਗਏ ਹਾਂ, ਉੱਥੇ ਮੈਂ ਕੀ ਵੇਖਿਆ ਕਿ ਬਾਦਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਗਏ ਤਾਂ ਉਹ ਬਾਦਸ਼ਾਹ ਨੇ, ਪਰ ਫਿਰ ਵੀ ਉਹ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਖਲੋਤੇ ਨੇ, ਨਮਸਕਾਰ ਕਰ ਰਹੇ ਨੇ। ਮੈਨੂੰ ਇਸ ਗੱਲ ਦਾ ਬੜਾ ਗੁੱਸਾ ਆਇਆ ਕਿ ਇੰਨਾ ਵੱਡਾ ਬਾਦਸ਼ਾਹ ਹੋ ਕੇ ਇਹ ਗੁਰੂ ਨੂੰ ਨਮਸਕਾਰ ਕਿਉਂ ਕਰਦਾ ਹੈ। ਮੇਰੇ ਮੁਤਾਬਕ ਮੈਂ ਤਾਂ ਇਹ ਸੋਚ ਰਿਹਾ ਸਾਂ ਕਿ ਗੁਰੂ ਅਮਰਦਾਸ ਨੂੰ ਹੱਥ ਜੋੜ ਕੇ ਇਹਨਾਂ ਦੇ ਸਤਿਕਾਰ ਵਾਸਤੇ ਖੜ੍ਹੇ ਹੋਣਾ ਚਾਹੀਦਾ ਸੀ, ਪਰ ਮੈਂ ਇਹ ਗੱਲ ਬਰਦਾਸ਼ਤ ਨਾ ਕੀਤੀ ਕਿ ਇੱਕ ਬਾਦਸ਼ਾਹ ਇੰਨੀ ਦੂਰ ਤੋਂ ਚੱਲ ਕੇ ਆਇਆ, ਦੂਸਰਾ ਸਤਿਗੁਰਾਂ ਦੇ ਅੱਗੇ ਹੱਥ ਜੋੜ ਕੇ ਖਲੋਤਾ ਹੈ। ਤਾਂ ਮੈਂ ਲੋਕਾਂ ਨੂੰ ਸੁਣਾ ਕੇ ਬੜੀ ਨਿੰਦਿਆ ਵੀ ਕੀਤੀ ਕਿ ਵੇਖੋ ਕਿੰਨਾ ਗਲਤ ਕੰਮ ਹੈ, ਬਾਦਸ਼ਾਹ ਇੰਨੀ ਦੂਰੋਂ ਆਇਆ ਅਤੇ ਗੁਰੂ ਸਾਹਿਬ ਜੀ ਨੇ ਸਤਿਕਾਰ ਨਹੀਂ ਕੀਤਾ, ਸਗੋਂ ਬਾਦਸ਼ਾਹ ਨਮਸਕਾਰਾਂ ਕਰ ਰਿਹਾ ਹੈ। ਪਰ ਮੇਰੀ ਪੇਸ਼ ਕੋਈ ਨਾ ਗਈ। ਮੈਂ ਬਥੇਰਾ ਨਿੰਦਿਆ ਅਤੇ ਚੁਗਲੀ ਕਰਦਾ ਰਿਹਾ। ਉਸ ਵੇਲੇ ਰਾਤ ਵੀ ਅਸੀਂ ਗੋਇੰਦਵਾਲ ਸਾਹਿਬ ਦੇ ਵਿੱਚ ਹੀ ਡੇਰਾ ਲਗਾਇਆ, ਉੱਥੇ ਰਹਿਣਾ ਕੀਤਾ। ਜਿਹੜਾ ਮੈਂ ਰਾਤ ਨੂੰ ਭੋਜਨ ਛਕਿਆ, ਮੈਂ ਮਾਸ ਇੱਕ ਪਿਆਲਾ ਆਪਣੇ ਵਾਸਤੇ ਮੰਗਵਾਇਆ, ਜਿਹੜਾ ਕਿ ਕੱਚਾ ਮਾਸ ਸੀ। ਹੁਣ ਮੈਨੂੰ ਲਾਲਚ ਮਾਸ ਖਾਣ ਦਾ ਬਹੁਤ ਸੀ, ਇਸ ਕਰਕੇ ਮੈਂ ਲਾਲਚ ਵਿੱਚ ਆ ਕੇ ਉਹ ਕੱਚੇ ਮਾਸ ਦਾ ਪਿਆਲਾ ਸਾਰਾ ਹੀ ਖਾ ਗਿਆ। ਜਿਸ ਵੇਲੇ ਮੈਂ ਉਹ ਸਾਰਾ ਪਿਆਲਾ ਖਾ ਲਿਆ, ਮੈਂ ਰਾਤ ਨੂੰ ਸੁੱਤਾ ਅਤੇ ਰਾਤ ਨੂੰ ਮੇਰੇ ਪੇਟ ਦੇ ਵਿੱਚ ਬੜੀ ਦਰਦ ਹੋ ਰਹੀ ਹੈ। ਇੰਨੀ ਦਰਦ ਹੋਈ ਕਿ ਮੇਰੇ ਕੋਲੋਂ ਉਹ ਦਰਦ ਸਹਾਰੀ ਨਹੀਂ ਗਈ। ਉਹ ਦਰਦ ਵੱਧਦੀ ਗਈ, ਵੱਧਦੀ ਗਈ ਅਤੇ ਮੇਰੀ ਉਸ ਦਰਦ ਦੇ ਨਾਲ ਹੀ ਉਸੇ ਰਾਤ ਹੀ ਜਾਨ ਨਿਕਲ ਗਈ ਹੈ, ਮੇਰੇ ਪ੍ਰਾਣ ਛੁੱਟ ਗਏ ਨੇ। ਇਸ ਕਰਕੇ ਇੱਕ ਤਾਂ ਮੇਰੀ ਬਿਰਤੀ ਉਸ ਮਾਸ ਦੇ ਵਿੱਚ ਸੀ ਕਿ ਮੈਂ ਸਾਰਾ ਮਾਸ ਖਾਧਾ ਸੀ ਅਤੇ ਇਸ ਕਰਕੇ ਮੇਰੇ ਪੇਟ 'ਚ ਦਰਦ ਹੋ ਰਹੀ ਹੈ। ਦੂਸਰਾ, ਭਾਵੇਂ ਈਰਖਾ ਵਸ ਹੀ ਮੈਂ ਗੁਰੂ ਅਮਰਦਾਸ ਜੀ ਬਾਰੇ ਸੋਚ ਰਿਹਾ ਸੀ ਕਿ ਇਹਨਾਂ ਨੇ ਇਹ ਗਲਤ ਕੀਤਾ, ਬਾਦਸ਼ਾਹ ਦਾ ਸਤਿਕਾਰ ਕਿਉਂ ਨਹੀਂ ਕੀਤਾ, ਪਰ ਮੇਰਾ ਧਿਆਨ ਗੁਰੂ ਅਮਰਦਾਸ ਜੀ ਵਾਲੇ ਪਾਸੇ ਸੀ। ਇਸ ਕਰਕੇ ਇੱਕ ਤਾਂ ਮੈਨੂੰ ਮਾਸ ਵਾਲੀ ਬਿਰਤੀ ਕਰਕੇ ਸ਼ੇਰ ਦਾ ਸਰੀਰ ਧਾਰਨਾ ਪਿਆ, ਦੂਸਰਾ ਗੁਰਾਂ ਵੱਲ ਮੇਰਾ ਧਿਆਨ ਸੀ, ਉਸ ਦਾ ਮੈਨੂੰ ਇਹ ਫਲ ਮਿਲਿਆ ਕਿ ਗੁਰੂ ਜੀ ਨੇ ਆਪ ਹੁਣ ਛੇਵੇਂ ਜਾਮੇ ਵਿੱਚ ਆ ਕੇ ਮੇਰੀ ਕਲਿਆਣ ਕੀਤੀ ਹੈ। ਹੇ ਬਾਦਸ਼ਾਹ ਜਹਾਂਗੀਰ, ਤੂੰ ਤੇ ਵੱਡਿਆਂ ਭਾਗਾਂ ਵਾਲਾ ਹੈ ਜੋ ਉਹਨਾਂ ਦੇ ਆਪ ਸਨਮੁਖ ਹੋ ਕੇ ਦਰਸ਼ਨ ਕਰ ਰਿਹਾ ਹੈ। ਇਸ ਕਰਕੇ ਉਹ ਬੜੇ ਹੀ ਭਾਗਾਂ ਵਾਲੇ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਲੇ ਜੀਵ ਹਨ, ਜਿਹੜੇ ਗੁਰੂ ਸਾਹਿਬ ਜੀ ਦੇ ਹੁਕਮ ਵਿੱਚ ਚੱਲਦੇ ਨੇ। ਇਸ ਤਰ੍ਹਾਂ ਉਹ ਜਹਾਂਗੀਰ ਨੂੰ ਕਹਿ ਕੇ ਕਾਸਮ ਬੇਗ ਸਵਰਗ ਦੇ ਵਿੱਚ ਚਲਿਆ ਗਿਆ ਹੈ। ਸੋ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਜੇ ਸ਼ੇਰ ਦਾ ਸ਼ਿਕਾਰ ਵੀ ਕਰਦੇ ਹਨ ਤਾਂ ਸਾਧ ਸੰਗਤ ਜੀਓ, ਉਹ ਉਹਨਾਂ ਦੀ 84 ਕੱਟ ਦਿੰਦੇ ਨੇ। ਕਿਸੇ ਨਾ ਕਿਸੇ ਮਕਸਦ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉੱਥੇ ਪਹੁੰਚਦੇ ਨੇ, ਜਿੱਥੇ ਜਿੱਥੇ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਵਾਅਦਾ ਕੀਤਾ ਹੈ, ਉਹਨਾਂ ਦਾ ਭਲਾ ਕਰਦੇ ਨੇ। ਸੋ ਇਹ ਸਾਖੀ ਸ਼ੇਰ ਦੇ ਸ਼ਿਕਾਰ ਦੀ।